ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਰਿਸ਼ਤਿਆਂ ਦਾ ਕੀ ਰੱਖੀਏ ਨਾਂ, ਜੋ ਕਿ ਪ੍ਰਸਿੱਧ ਨਾਟਕਕਾਰ ਆਤਮਜੀਤ ਦੁਆਰਾ ਰਚਿਤ ਬੇਹੱਦ ਚਰਚਿਤ ਨਾਟਕ ਹੈ, ਇਸ ਨਾਟਕ ਦੀ ਰੰਗਮੰਚੀ ਸਾਰਥਕਤਾ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੋੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਅਸੀਂ ਭੂਮਿਕਾ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਸਾਹਿਤ ਦੀਆਂ ਸਾਰੀਆਂ ਵਿਧਾਵਾਂ ਦੇ ਵਿੱਚੋਂ, ਭਾਵ ਨਾਵਲ ਹੈ, ਕਹਾਣੀ, ਨਾਟਕ, ਸਫ਼ਰਨਾਮਾ, ਇਕਾਂਗੀ, ਭਾਵ ਕਵਿਤਾ ਹੈ ਜਾਂ ਵਾਰਤਕ ਹੈ, ਸਾਰੀਆਂ ਵਿਧਾਵਾਂ ਦੇ ਵਿੱਚੋਂ ਨਾਟਕ ਸਭ ਤੋਂ ਸ਼ਕਤੀਸ਼ਾਲੀ ਅਤੇ ਪ੍ਰਭਾਵਸ਼ਾਲੀ ਵਿਧਾ ਵਜੋਂ ਜਾਣਿਆ ਜਾਂਦਾ ਹੈ। ਕਿਉਂ? ਕਿਉਂਕਿ ਨਾਟਕ ਦਾ ਸਿੱਧਾ ਸੰਬੰਧ ਸਮਾਜ ਨਾਲ ਹੈ। ਨਾਟਕ ਜੋ ਹੈ ਆਮ ਲੋਕਾਂ ਨਾਲ ਸਿੱਧੀ ਗੱਲ ਕਰਨ ਦਾ ਸਭ ਤੋਂ ਪ੍ਰਭਾਵਸ਼ਾਲੀ ਤਰੀਕਾ ਹੈ। ਇਸ ਦੇ ਬਾਵਜੂਦ ਕਿਸੇ ਵੀ ਨਾਟਕ ਦੀ ਅਹਿਮੀਅਤ ਅਤੇ ਸਫਲਤਾ ਉਸਦੇ ਸਫਲ ਮੰਚਨ ਤੋਂ ਹੀ ਸਿੱਧ ਹੁੰਦੀ ਹੈ। ਇਸ ਕਰਕੇ ਭਾਵ ਨਾਟਕ ਸਭ ਤੋਂ ਪ੍ਰਭਾਵਸ਼ਾਲੀ ਤਰੀਕਾ ਕਿਉਂ ਹੈ? ਕਿਉਂਕਿ ਇਹ ਦਰਸ਼ਕਾਂ ਦੇ ਨਾਲ ਸਿੱਧੀ ਗੱਲਬਾਤ ਜਾਂ ਸਿੱਧਾ ਸੰਦੇਸ਼ ਜੋ ਹੈ ਦਰਸ਼ਕਾਂ ਤੱਕ ਪਹੁੰਚਾਉਣ ਦੇ ਵਿੱਚ ਸਫਲ ਹੁੰਦਾ ਹੈ। ਆਤਮਜੀਤ ਦੇ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਜੋ ਹੈ, ਇਸ ਦੇ ਵਿੱਚ ਕੁੱਲ ਮਿਲਾ ਕੇ ਵੱਡੇ ਛੋਟੇ 16 ਪਾਤਰ ਹਨ। ਵੱਡੇ ਛੋਟੇ ਤੋਂ ਭਾਵ ਹੈ ਕਿ ਜੋ ਮੁੱਖ ਪਾਤਰ ਹਨ ਤੇ ਕੁਝ ਜਿਨ੍ਹਾਂ ਦਾ ਬਹੁਤ ਛੋਟਾ ਰੋਲ ਹੈ, ਜੋ ਸਹਾਇਕ ਪਾਤਰ ਵਜੋਂ ਇੱਕ ਤਰ੍ਹਾਂ ਦੇ ਨਾਲ ਜਾਣੇ ਜਾਂਦੇ ਹਨ। ਇਹਨਾਂ 16 ਪਾਤਰਾਂ ਰਾਹੀਂ ਬੜੇ ਹੀ ਰੋਚਕ ਅਤੇ ਨਾਟਕੀ ਢੰਗ ਦੇ ਨਾਲ ਨਾਟਕਕਾਰ ਨੇ ਇਸ ਕਹਾਣੀ ਦੇ ਉਦੇਸ਼ ਨੂੰ ਜਾਂ ਵਿਸ਼ੇ ਨੂੰ ਪੇਸ਼ ਕੀਤਾ ਹੈ। ਗਾਇਨ ਅਤੇ ਸੰਗੀਤ ਰਾਹੀਂ ਇਸ ਨਾਟਕ ਦੇ ਹਰ ਅੰਕ ਦੇ ਵਿੱਚ, ਭਾਵ ਹਰ ਅੰਕ ਜੋ ਹੈ ਨਾਟਕ ਦਾ, ਹਰ ਦ੍ਰਿਸ਼ ਜੋ ਹੈ ਅਤਿਅੰਤ ਭਾਵਪੂਰਨਤਾ ਭਰਪੂਰ ਨਾਟਕੀ ਰੰਗਣ ਗ੍ਰਹਿਣ ਕਰਦਾ ਹੈ। ਪਲਾਟ ਜੋ ਹੈ ਨਾਟਕ ਦਾ ਅਤੇ ਦ੍ਰਿਸ਼, ਇਹਨਾਂ ਦੋਹਾਂ ਦਾ ਆਪਸੀ ਸੁਮੇਲ ਜਿਹੜਾ ਹੈ ਉਹ ਬੜੇ ਕਲਾਤਮਕ ਢੰਗ ਦੇ ਨਾਲ ਕੀਤਾ ਗਿਆ ਹੈ। ਅਦਾਕਾਰੀ ਦੇ ਦ੍ਰਿਸ਼ਟੀਕੋਣ ਤੋਂ ਵੀ ਢੁਕਵੇਂ ਸਥਾਨ ਅਤੇ ਢੁਕਵੇਂ ਸੰਕੇਤ ਦਿੱਤੇ ਹੋਏ ਹਨ। ਨਾਟਕ ਦੇ ਸੰਵਾਦ ਭਾਵਪੂਰਤ ਹਨ ਅਤੇ ਵਿਅੰਗਮਈ ਵੀ ਹਨ। ਸੰਵਾਦ ਤੋਂ ਭਾਵ ਹੈ ਡਾਇਲੋਗ, ਵਾਰਤਾਲਾਪ, ਜੋ ਅਦਾਕਾਰੀ ਦੇ ਲਈ ਢੁਕਵੇਂ ਹੁੰਦੇ ਹਨ। ਨਾਟਕ ਵਿੱਚ ਮਾਹੌਲ ਸਿਰਜਣ ਦੇ ਲਈ ਵਰਤੀ ਗਈ ਸਾਊਂਡ ਅਤੇ ਲਾਈਟਿੰਗ ਸਕੀਮ ਜਿਹੜੀ ਹੈ ਉਹ ਵੀ ਬੜੇ ਸਹੀ ਸਰੂਪ ਦੇ ਵਿੱਚ ਬੜੇ ਢੁਕਵੇਂ ਢੰਗ ਦੇ ਨਾਲ ਵਰਤੀ ਗਈ ਹੈ, ਜਿਸ ਬਾਰੇ ਨਾਟਕਕਾਰ ਨੇ ਸਮੇਂ-ਸਮੇਂ ਨਾਟਕ ਦੇ ਹਰ ਦ੍ਰਿਸ਼ ਦੇ ਵਿੱਚ ਸੰਕੇਤ ਵੀ ਦਿੱਤੇ ਹਨ। ਕੁੱਲ ਮਿਲਾ ਕੇ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਜੋ ਹੈ, ਨਾਟਕਕਾਰ ਨੇ ਇਸ ਨਾਟਕ ਦੇ ਵਿੱਚ ਵੀ ਆਪਣੀਆਂ ਹੋਰ ਨਾਟਕੀ ਰਚਨਾਵਾਂ ਵਾਂਗ ਜੋ ਮੰਚਨ ਦੀਆਂ ਸਾਰੀਆਂ ਸੰਭਾਵਨਾਵਾਂ ਹਨ ਉਹਨਾਂ ਨੂੰ ਪੈਦਾ ਕੀਤਾ ਹੈ। ਕਿਵੇਂ? ਭਾਵ ਨਾਟਕਕਾਰ ਆਤਮਜੀਤ ਜੋ ਹੈ ਉਹ ਸਿਰਫ ਨਾਟਕਕਾਰ ਹੀ ਨਹੀਂ ਹੈ, ਭਾਵ ਲੇਖਕ ਹੀ ਨਹੀਂ ਹੈ, ਉਹ ਨਿਰਦੇਸ਼ਨ ਵੀ ਕਰਦੇ ਹਨ ਅਤੇ ਅਦਾਕਾਰੀ ਵੀ ਕਰਦੇ ਰਹੇ ਹਨ। ਇਸ ਕਰਕੇ ਉਹ ਆਪਣਾ ਕੋਈ ਵੀ ਨਾਟਕ ਜੋ ਹੈ ਉਸਨੂੰ ਲਿਖਦਿਆਂ ਹੋਇਆਂ ਸਭ ਤੋਂ ਪਹਿਲਾਂ ਸਟੇਜ ਜਾਂ ਮੰਚ ਨੂੰ ਧਿਆਨ ਵਿੱਚ ਰੱਖਦੇ ਹਨ ਅਤੇ ਉਹਨਾਂ ਦਾ ਹਰ ਨਾਟਕ ਜੋ ਹੈ ਨਾਟਕ ਸਫਲਤਾ ਦੇ ਨਾਲ, ਬੜੀ ਰੌਚਕਤਾ ਦੇ ਨਾਲ, ਬੜੇ ਸਫਲ ਢੰਗ ਦੇ ਨਾਲ ਉਸਨੂੰ ਸਟੇਜ ਦੇ ਉੱਤੇ, ਮੰਚ ਦੇ ਉੱਤੇ ਫਿਲਮਾਇਆ ਜਾ ਸਕਦਾ ਹੈ। ਆਤਮਜੀਤ ਪੰਜਾਬੀ ਅਦਬ ਦਾ ਇੱਕ ਅਜਿਹਾ ਪ੍ਰਸਿੱਧ ਨਾਟਕਕਾਰ ਹੈ, ਜਿਸ ਦੇ ਨਾਟਕ ਜੋ ਹਨ, ਉਹਨਾਂ ਵਿੱਚ ਸਮਾਜਿਕ ਸਰੋਕਾਰਾਂ ਦੀ ਕਹਾਣੀ ਨੂੰ ਉਹ ਅਜਿਹੇ ਰੋਚਕ ਢੰਗ ਦੇ ਨਾਲ ਪੇਸ਼ ਕਰਦਾ ਹੈ ਕਿ ਉਹ ਲਗਾਤਾਰ ਦਰਸ਼ਕਾਂ ਨੂੰ ਆਪਣੇ ਨਾਲ ਜੋੜੀ ਰੱਖਦਾ ਹੈ। ਇਸ ਤੋਂ ਇਲਾਵਾ ਮਨੁੱਖੀ ਸਮੱਸਿਆਵਾਂ ਜੋ ਹਨ ਅਤੇ ਮਨੁੱਖੀ ਰਿਸ਼ਤਿਆਂ ਦੀ ਡੂੰਘਾਈ ਨਾਲ ਖੋਜ ਵੀ ਉਸਦੇ ਨਾਟਕਾਂ ਦੀ ਵਿਸ਼ੇਸ਼ਤਾ ਹੈ। ਰਿਸ਼ਤਿਆਂ ਦਾ ਕੀ ਰੱਖੀਏ ਨਾਂ ਆਤਮਜੀਤ ਦੁਆਰਾ 1986 ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਨਾਟਕ ਸੀ, ਜਿਹੜਾ ਕਿ 1997 ਤੱਕ ਇਸ ਦਾ ਪੰਜਵਾਂ ਐਡੀਸ਼ਨ ਜੋ ਸੀ ਉਹ ਆ ਚੁੱਕਿਆ ਸੀ, ਭਾਵ ਪੰਜਵਾਂ ਸੰਸਕਰਣ ਵੀ ਇਸਨੇ ਪੇਸ਼ ਕਰ ਦਿੱਤਾ ਸੀ। ਭਾਵ ਇੰਨਾ ਚਰਚਿਤ ਨਾਟਕ ਸੀ ਕਿ ਕੁਝ ਹੀ ਸਾਲਾਂ ਦੇ ਵਿੱਚ ਇਸ ਨਾਟਕ, ਇਸ ਕਿਰਤ ਦੇ ਨਵੇਂ ਸੰਸਕਰਣ ਜਿਹੜੇ ਸਨ ਉਹ ਨਾਟਕਕਾਰ ਨੂੰ ਕੱਢਣੇ ਪਏ, ਜਿਸ ਵਿੱਚ ਉਸਨੇ 1947 ਦੀ ਵੰਡ 'ਤੇ ਆਧਾਰਿਤ ਸਾਦਤ ਹਸਨ ਮੰਟੋ, ਜੋ ਉਰਦੂ ਦੇ ਕਹਾਣੀਕਾਰ ਸਨ, ਉਹਨਾਂ ਦੀ ਕਹਾਣੀ ਟੋਬਾ ਟੇਕ ਸਿੰਘ ਨੂੰ ਆਪਣੀ ਕਲਪਨਾ ਦੇ ਕੇਂਦਰ ਵਿੱਚ ਰੱਖ ਕੇ ਇਹ ਨਾਟਕ ਰਚਿਆ ਹੈ। ਔਰ ਇਸ ਨਾਟਕ ਵਿੱਚ 1947 ਦੀ ਵੰਡ ਦੌਰਾਨ ਪੈਦਾ ਹੋਈਆਂ ਜੋ ਪ੍ਰਸਥਿਤੀਆਂ ਹਨ, ਪ੍ਰਸਥਿਤੀਆਂ ਭਾਵ ਜਿਨ੍ਹਾਂ ਨੂੰ ਛੇਤੀ ਕੀਤਿਆਂ, ਜਿਨ੍ਹਾਂ ਨੂੰ ਸੋਲਵ ਨਾ ਕੀਤਾ ਜਾ ਸਕਦਾ ਹੋਵੇ ਪ੍ਰੋਬਲਮਸ ਨੂੰ, ਭਾਵ ਉਹ ਸਥਿਤੀਆਂ ਜਿਹੜੀਆਂ ਸਨ ਜੋ ਪ੍ਰਸਥਿਤੀਆਂ ਦੇ ਵਿੱਚ ਬਦਲ ਗਈਆਂ ਸਨ ਔਰ ਜਿਨ੍ਹਾਂ ਨੂੰ ਛੇਤੀ ਕੀਤਿਆਂ ਕਿਸੇ ਵੀ ਢੰਗ ਦੇ ਨਾਲ ਉਹਨਾਂ ਦਾ ਕੋਈ ਹੱਲ ਨਹੀਂ ਸੀ ਖੋਜਿਆ ਜਾ ਸਕਿਆ। ਇਹ ਇਸ ਨਾਟਕ ਦਾ ਮੁੱਖ ਵਿਸ਼ਾ ਹਨ। ਕਿਸੇ ਵੀ ਨਾਟਕ ਵਿੱਚ ਮੰਚਨ ਦੇ ਦ੍ਰਿਸ਼ਟੀਕੋਣ ਤੋਂ ਜੋ ਦ੍ਰਿਸ਼ ਦੀ ਵੰਡ ਹੈ, ਪਾਤਰ ਜਿਹੜੇ ਹਨ ਉਹਨਾਂ ਦੀ ਵਿਉਂਤਬੰਦੀ ਕਰਨਾ, ਉਹਨਾਂ ਦੇ ਸੰਵਾਦ, ਗੀਤ ਜਾਂ ਸੰਗੀਤ, ਨਿਰਦੇਸ਼ਨ, ਧੁਨੀ ਵਿਉਂਤ, ਰੋਸ਼ਨੀ ਦੀ ਵਿਉਂਤਬੰਦੀ, ਅਦਾਕਾਰੀ ਅਤੇ ਨਾਟਕੀ ਭਾਸ਼ਾ ਜਿਹੜੇ ਹਨ, ਇਹ ਜ਼ਰੂਰੀ ਤੱਤ ਹੁੰਦੇ ਹਨ ਅਤੇ ਨਾਟਕ ਦੀ ਰੰਗਮੰਚੀ ਸਾਰਥਕਤਾ ਨੂੰ ਇਹਨਾਂ ਸਾਰੇ ਤੱਤਾਂ ਦੇ ਆਧਾਰ 'ਤੇ ਹੀ ਪਰਖਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਆ ਜਾਂਦਾ ਹੈ ਵਿਜ਼ੂਅਲ ਸਿਗਮੈਂਟੇਸ਼ਨ, ਭਾਵ ਦ੍ਰਿਸ਼ ਵੰਡ। ਨਾਟਕਕਾਰ ਆਤਮਜੀਤ ਜੋ ਹੈ, ਉਸ ਨੇ ਆਪਣੇ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ, ਇਸ ਨੂੰ ਕੁੱਲ 6 ਭਾਗਾਂ ਦੇ ਵਿੱਚ, 6 ਦ੍ਰਿਸ਼ਾਂ ਦੇ ਵਿੱਚ ਵੰਡਿਆ ਹੈ। ਕਿਸੇ ਵੀ ਨਾਟਕ ਦੇ ਸਫਲ ਮੰਚਨ ਦੇ ਲਈ ਉਸ ਵਿੱਚ ਵਰਤੀ ਜਾਣ ਵਾਲੀ ਜੋ ਸਮੱਗਰੀ ਹੈ ਜਾਂ ਉਸ ਦੀ ਦ੍ਰਿਸ਼ ਵੰਡ ਜੋ ਹੈ, ਉਸ ਨੂੰ ਸੁਚਾਰੂ ਢੰਗ ਦੇ ਨਾਲ ਪੇਸ਼ ਕੀਤਾ ਜਾਣਾ ਜ਼ਰੂਰੀ ਹੁੰਦਾ ਹੈ। ਇਸ ਰਾਹੀਂ ਨਾਟਕ ਦੀ ਮੂਲ ਭਾਵਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੀ ਰਹਿੰਦੀ ਹੈ। ਆਤਮਜੀਤ ਨੇ ਆਪਣੇ ਇਸ ਨਾਟਕ ਨੂੰ 6 ਅੰਕਾਂ ਦੇ ਵਿੱਚ, 6 ਦ੍ਰਿਸ਼ਾਂ ਦੇ ਵਿੱਚ ਵੰਡਿਆ ਹੈ, ਜਿਸ ਕਾਰਨ ਨਾਟਕ ਨੂੰ ਛੋਟੇ-ਮੋਟੇ ਦ੍ਰਿਸ਼ਾਂ ਵਿੱਚ ਵੰਡ ਕੇ ਬੜੀ ਆਸਾਨੀ ਨਾਲ ਮੰਚ ਉੱਤੇ ਸਫਲਤਾ ਸਹਿਤ ਪੇਸ਼ ਕੀਤਾ ਜਾ ਸਕਦਾ ਹੈ। ਇਹ ਨਾਟਕ ਜੋ ਹੈ, ਬਚਨ ਸਿੰਘ ਨਾਂ ਦੇ ਪਾਤਰ ਦੁਆਰਾ ਰੁੱਖ ਨੂੰ ਪਾਣੀ ਦੇਣ ਦੇ ਦ੍ਰਿਸ਼ ਨਾਲ ਸ਼ੁਰੂ ਹੁੰਦਾ ਹੈ ਅਤੇ ਨਾਟਕ ਦੇ ਆਖਰੀ ਦ੍ਰਿਸ਼ ਵਿੱਚ ਵੀ ਜੋ ਇਹ ਪਾਤਰ ਹੈ ਬਚਨ ਸਿੰਘ, ਉਹ ਰੁੱਖ ਦੀਆਂ ਜੜ੍ਹਾਂ ਨੂੰ ਡੂੰਘੀਆਂ ਗੱਡਣ ਦੇ ਆਰ ਦੇ ਵਿੱਚ ਰੁੱਝਿਆ ਹੋਇਆ ਹੈ, ਜੋ ਕਿ ਬੇਹੱਦ ਪ੍ਰਤੀਕਾਤਮਕ ਹੈ। ਅਸਲ ਦੇ ਵਿੱਚ ਇਸ ਨਾਟਕ ਦੇ ਵਿੱਚ ਰੁੱਖ ਜੋ ਹੈ, ਉਹ ਪੰਜਾਬੀ ਸੱਭਿਆਚਾਰ ਦਾ ਪ੍ਰਤੀਕ ਹੈ। 47 ਦੀ ਵੰਡ ਦੇ ਅਨੁਸਾਰ ਕਿਸ ਤਰ੍ਹਾਂ ਉਸ ਸੱਭਿਆਚਾਰ ਦੀਆਂ ਜੜ੍ਹਾਂ ਜਿਹੜੀਆਂ ਸਨ, ਉਹਨਾਂ ਨੂੰ ਉਖੇੜਿਆ ਗਿਆ ਸੀ, ਪਰ ਪੰਜਾਬੀ ਭਾਈਚਾਰਾ, ਪੰਜਾਬੀ ਆਵਾਮ ਜੋ ਹੈ, ਉਹ ਦੋਹਾਂ ਦੇਸ਼ਾਂ ਦਾ ਹੀ ਇਸ ਸੱਭਿਆਚਾਰ ਨੂੰ ਬਣਾਈ ਰੱਖਣ ਦੇ ਵਿੱਚ ਆਪਣਾ ਪੂਰਾ ਵਾਹ ਲਾਉਣ ਦੀ ਕੋਸ਼ਿਸ਼ ਨਿਰੰਤਰ ਕਰਦਾ ਰਿਹਾ ਤੇ ਕਰਦਾ ਆ ਰਿਹਾ ਹੈ। ਫਿਰ ਆ ਜਾਂਦਾ ਹੈ ਕਿਰਦਾਰ ਅਤੇ ਅਦਾਕਾਰੀ। ਰੰਗਮੰਚ ਤੇ ਨਾਟਕ ਦੀ ਸਫਲਤਾ ਲਈ ਚਰਿੱਤਰ ਯੋਜਨਾ ਵੀ ਬੇਹੱਦ ਜ਼ਰੂਰੀ ਹੁੰਦੀ ਹੈ। ਭਾਵ ਉਸ ਦੇ ਵਿੱਚ ਕਿਹੜੇ ਕਿਹੜੇ ਨਾਟਕ ਦੇ ਵਿੱਚ ਪਾਤਰ ਹੋਣਗੇ, ਉਹਨਾਂ ਦਾ ਰੋਲ ਕਿਸ ਤਰ੍ਹਾਂ ਦਾ ਹੋਏਗਾ, ਕਿਸ ਤਰ੍ਹਾਂ ਉਹਨਾਂ ਪਾਤਰਾਂ ਦੇ ਵਾਰਤਾਲਾਪ ਜਾਂ ਡਾਇਲੋਗਸ ਹੋਣਗੇ। ਇਸ ਨਾਟਕ ਦੇ ਵਿੱਚ ਨਾਟਕਕਾਰ ਨੇ ਕੁੱਲ 16 ਪਾਤਰ ਜਿਹੜੇ ਹਨ ਰੱਖੇ ਹਨ, ਜਿਨ੍ਹਾਂ ਵਿੱਚੋਂ ਫੌਜੀ ਰੂਪ ਲਾਲ, ਸਲੀਮ, ਪ੍ਰੋਫੈਸਰ ਨੂਰਦੀਨ, ਬਚਨ ਸਿੰਘ ਕਰਮਚਾਰੀ, ਜੋ ਕਿ ਪਾਗਲਖਾਨੇ ਦੇ ਅੰਦਰ ਕਰਮਚਾਰੀ ਹਨ, ਬੀਰੀ, ਅਸਲਮ ਡਾਕਟਰ, ਥਾਣੇਦਾਰ, ਫਜ਼ਲਦੀਨ, ਫਰੀਦ ਪਾਗਲ, ਇੰਸਪੈਕਟਰ, ਸਿਪਾਹੀ ਆਦਿ ਮੁੱਖ ਅਤੇ ਸਹਾਇਕ ਪਾਤਰਾਂ ਨੂੰ ਚੰਗੀ ਤਰ੍ਹਾਂ ਦਰਸਾਇਆ ਗਿਆ ਹੈ। ਨਾਟਕੀ ਪੇਸ਼ਕਾਰੀ ਦੇ ਤੱਤਾਂ ਵਿੱਚੋਂ ਅਦਾਕਾਰੀ ਨੂੰ ਸਭ ਤੋਂ ਬੁਨਿਆਦੀ ਅਤੇ ਮਹੱਤਵਪੂਰਨ ਤੱਤ ਮੰਨਿਆ ਜਾਂਦਾ ਹੈ। ਕਿਉਂ? ਕਿਉਂਕਿ ਅਦਾਕਾਰਾਂ ਦੇ ਰਾਹੀਂ ਹੀ ਨਾਟਕਕਾਰ ਨੇ ਆਪਣੇ ਉਦੇਸ਼ ਨੂੰ ਪ੍ਰਗਟਾਉਣਾ ਹੁੰਦਾ ਹੈ। ਜਦ ਕਿਸੇ ਨਾਟਕ ਨੂੰ ਮੰਚਨ ਕੀਤਾ ਜਾਂਦਾ ਹੈ, ਸਟੇਜ ਦੇ ਉੱਤੇ ਪੇਸ਼ ਕੀਤਾ ਜਾਂਦਾ ਹੈ, ਇਹ ਉਦੋਂ ਹੀ ਸੰਪੂਰਨਤਾ ਗ੍ਰਹਿਣ ਕਰਦਾ ਹੈ। ਭਾਵ ਅਦਾਕਾਰੀ ਦੁਆਰਾ ਹੀ ਨਾਟਕਕਾਰ ਦਾ ਨਾਟਕ ਦਾ ਉਦੇਸ਼ ਪੂਰਾ ਹੁੰਦਾ ਹੈ। ਆਤਮਜੀਤ ਨੇ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਵਿੱਚ ਅਦਾਕਾਰੀ ਦੇ ਨਜ਼ਰੀਏ ਤੋਂ ਢੁਕਵੇਂ ਸੰਕੇਤ ਦਿੱਤੇ ਹਨ। ਭਾਵ ਉਹਦੇ ਵਿੱਚ ਕਿੰਨੇ ਪਾਤਰ ਹਨ, ਉਹਨਾਂ ਦੀ ਉਮਰ ਕਿੰਨੀ ਕੁ ਹੈ ਜਾਂ ਉਹ ਫਿਰ ਕਿੱਤਾ ਉਹਨਾਂ ਦਾ ਕੀ ਸੀ। ਇੱਕ ਪਾਸੇ ਅਦਾਕਾਰੀ ਵਿੱਚ ਸਹਿਜਤਾ ਹੈ ਇਹਨਾਂ ਸਾਰੇ ਪਾਤਰਾਂ ਦੇ ਤੇ ਬੜੀ ਸਰਲਤਾ ਦੇ ਨਾਲ ਆਪਣਾ ਰੋਲ ਨਿਭਾ ਰਹੇ ਹਨ, ਤੇ ਦੂਜੇ ਪਾਸੇ ਪਾਤਰਾਂ ਦੇ ਸੁਭਾਅ ਵਿੱਚ ਲਚਕਤਾ ਵੀ ਜ਼ਰੂਰੀ ਹੋਣੀ ਚਾਹੀਦੀ ਹੈ, ਜੋ ਕਿ ਇਹਨਾਂ ਸਾਰੇ ਪਾਤਰਾਂ ਦੇ ਵਿੱਚ ਮੌਜੂਦ ਹੈ। ਇਸ ਲਈ ਕੋਈ ਵੀ ਨਿਰਦੇਸ਼ਕ ਉਸ ਨੂੰ ਨਿਭਾ ਰਹੇ ਕਿਰਦਾਰ ਤੋਂ ਬਹੁਤ ਸਾਵਧਾਨੀ ਪੂਰਵਕ ਜਿਹੜਾ ਹੈ ਅਦਾਕਾਰੀ ਦੀ ਮੰਗ ਕਰਦਾ ਹੈ। ਇਸ ਨਜ਼ਰੀਏ ਤੋਂ, ਇਸ ਦ੍ਰਿਸ਼ਟੀਕੋਣ ਤੋਂ, ਭਾਵ ਕਿਰਦਾਰ ਅਤੇ ਅਦਾਕਾਰੀ ਦੇ ਪੱਖੋਂ ਇਸ ਨਾਟਕ ਨੂੰ ਅਸੀਂ ਸਫਲ ਨਾਟਕ ਦਾ ਦਰਜਾ ਦੇ ਸਕਦੇ ਹਾਂ। ਇਸ ਤੋਂ ਬਾਅਦ ਆ ਜਾਂਦਾ ਹੈ ਸੰਵਾਦ। ਸੰਵਾਦ ਭਾਵ ਵਾਰਤਾਲਾਪ, ਕਿਉਂਕਿ ਕਿਰਦਾਰ ਜਿਹੜੇ ਹਨ, ਜਦੋਂ ਆਪਸ ਦੇ ਵਿੱਚ ਸੰਵਾਦ ਰਚਾਉਣਗੇ, ਤਦ ਹੀ ਕਿਸੇ ਵੀ ਰਚਨਾ, ਨਾਟਕੀ ਰਚਨਾ ਦੀ ਕਹਾਣੀ ਅੱਗੇ ਤੁਰਦੀ ਹੈ। ਇਸ ਲਈ ਸੰਵਾਦ ਨਾਟਕ ਦਾ ਮੂਲ ਧੁਰਾ ਜਾਂ ਕੇਂਦਰੀ ਤੱਤ ਮੰਨੇ ਜਾਂਦੇ ਹਨ। ਭਾਵ ਅਦਾਕਾਰ ਹਨ, ਸਟੇਜ ਹੈ, ਸਭ ਕੁਝ ਹੈ, ਪਰ ਜੇਕਰ ਉਹਨਾਂ ਦੇ ਵਿੱਚ ਸੰਵਾਦ ਜਿਹੜਾ ਹੈ, ਆਪਸੀ ਉਹਨਾਂ ਦੇ ਡਾਇਲੋਗ ਜਿਹੜੇ ਹਨ, ਵਾਰਤਾਲਾਪ ਪ੍ਰਭਾਵਸ਼ਾਲੀ ਨਹੀਂ ਹੈ, ਉਨੀ ਦੇਰ ਤੱਕ ਉਸ ਨਾਟਕ ਨੂੰ ਅਸੀਂ ਸਫਲ ਨਾਟਕ ਵੀ ਨਹੀਂ ਕਹਿ ਸਕਦੇ ਤੇ ਬਿਨਾਂ ਸੰਵਾਦਾਂ ਤੋਂ ਨਾਟਕ ਦੀ ਕਹਾਣੀ ਨੂੰ ਅੱਗੇ ਵੀ ਨਹੀਂ ਤੋਰਿਆ ਜਾ ਸਕਦਾ।
ਜੋ ਕਹਾਣੀ ਨੂੰ ਇਹ ਸੰਵਾਦ ਹੀ ਇੱਕ ਅਜਿਹਾ ਤੱਤ ਹੈ ਜੋ ਕਹਾਣੀ ਨੂੰ ਗਤੀਸ਼ੀਲਤਾ ਬਣਾ ਕੇ ਅੱਗੇ ਤੋਰਦੇ ਹਨ। ਮੰਚ 'ਤੇ ਨਾਟਕ ਦੀ ਸਫਲਤਾ ਸੰਵਾਦਾਂ ਦੇ ਉੱਤੇ ਹੀ ਨਿਰਭਰ ਕਰਦੀ ਹੈ। ਨਾਟਕ ਦੇ ਵਿੱਚ ਸੰਵਾਦ ਜੋ ਹੈ ਉਹ ਕੇਂਦਰੀ ਪੰਜਾਬੀ ਵਿੱਚ ਹਨ। ਕਿਹੜੇ ਨਾਟਕ ਦੇ ਵਿੱਚ? ਰਿਸ਼ਤਿਆਂ ਦਾ ਕੀ ਰੱਖੀਏ ਨਾਂ। ਕੇਂਦਰੀ ਪੰਜਾਬੀ ਵਿੱਚ ਕਿਉਂ ਹਨ? ਕਿਉਂਕਿ ਆਤਮਜੀਤ ਜੋ ਹੈ ਖੁਦ ਮਾਝੇ ਇਲਾਕੇ ਦਾ ਜੰਮਪਲ ਹੈ। ਸੋ ਜੋ ਨਾਟਕਕਾਰ ਦੀ ਭਾਸ਼ਾ ਹੈ, ਕੁਦਰਤੀ ਗੱਲ ਹੈ ਕਿ ਉਹੀ ਉਸਦੇ ਪਾਤਰਾਂ ਦੀ, ਨਾਟਕੀ ਰਚਨਾ ਵਿਚਲੇ ਪਾਤਰਾਂ ਦੀ ਭਾਸ਼ਾ, ਕਿਉਂਕਿ ਉਸ ਭਾਸ਼ਾ ਦੇ ਵਿੱਚ ਲੇਖਕ ਨੂੰ ਖੁਦ ਨੂੰ ਮੁਹਾਰਤ ਹਾਸਲ ਹੁੰਦੀ ਹੈ। ਸੋ ਉਹ ਆਪਣੇ ਪਾਤਰਾਂ ਤੋਂ ਜਿਹੜੇ ਡਾਇਲੋਗ, ਜਿਹੜੇ ਵਾਰਤਾਲਾਪ ਜਾਂ ਸੰਵਾਦ ਬੁਲਵਾਉਣੇ ਚਾਹੁੰਦਾ ਹੈ, ਅਖਵਾਉਣੇ ਚਾਹੁੰਦਾ ਹੈ, ਉਹਨਾਂ ਦੇ ਵਿੱਚ ਉਹ ਬੜੇ ਸਹਿਜ ਢੰਗ ਦੇ ਨਾਲ ਹੀ ਆਪਣੀ ਖੁਦ ਦੀ ਜਿਹੜੀ ਭਾਸ਼ਾ ਹੁੰਦੀ ਹੈ ਉਸਨੂੰ ਉਸ ਦੇ ਵਿੱਚ ਬੜੇ ਸੁਚਾਰੂ ਢੰਗ ਦੇ ਨਾਲ ਉਹ ਕਾਰਜ ਸਿਰੇ ਚੜ੍ਹਾ ਸਕਦਾ ਹੈ। ਸੋ ਆਤਮਜੀਤ ਦੁਆਰਾ ਰਚਿਤ ਇਸ ਨਾਟਕ ਦੇ ਵਿੱਚ ਜੋ ਵਾਰਤਾਲਾਪ ਹੋਇਆ ਹੈ, ਨਾਟਕਾਂ ਦੇ ਵਿੱਚ ਸੰਵਾਦ ਹੈ, ਉਹ ਕੇਂਦਰੀ ਪੰਜਾਬੀ ਵਿੱਚ ਹਨ, ਜਿਨ੍ਹਾਂ ਉੱਤੇ ਮਾਝੀ ਦੀ ਪੁੱਠ ਚੜ੍ਹੀ ਹੋਈ ਹੈ, ਮਾਝੇ ਇਲਾਕੇ ਦੀ। ਨਾਟਕ ਦੇ ਡਾਇਲੋਗ ਪਾਤਰ ਅਤੇ ਅਦਾਕਾਰੀ ਅਨੁਸਾਰ ਹਨ। ਨਾਟਕ ਵਿੱਚ ਲੋੜ ਅਨੁਸਾਰ ਬਹੁਤ ਹੀ ਵਿਅੰਗਮਈ ਜਿਹੜੇ ਅਤੇ ਭਾਵੁਕ ਅਤੇ ਲੰਮੇ ਸੰਵਾਦਾਂ ਦੀ ਵੀ ਵਰਤੋਂ ਕੀਤੀ ਗਈ ਹੈ। ਅਸਲ ਦੇ ਵਿੱਚ ਇਸ ਨਾਟਕ ਵਿਚਲੇ ਸਾਰੇ ਹੀ ਸੰਵਾਦ ਜਿਹੜੇ ਹਨ ਉਹ ਜਾਂ ਸਾਰੇ ਹੀ ਪਾਤਰ ਜਿਹੜੇ ਹਨ ਉਹ ਜਦੋਂ ਸੰਵਾਦ ਕਰ ਰਹੇ ਹਨ ਤਾਂ ਉਹ ਸੰਵਾਦ ਜਿਹੜਾ ਹੈ ਬੜਾ ਪ੍ਰਤੀਕਾਤਮਕ ਹੈ, ਬੜਾ ਵਿਅੰਗਮਈ ਹੈ ਅਤੇ ਭਾਵੁਕ ਪੱਧਰ 'ਤੇ ਵੀ ਹੈ, ਜਿਸ ਰਾਹੀਂ ਇਹ ਸੰਵਾਦ ਨਾਟਕ ਦੇ ਉਦੇਸ਼ ਦੀ ਪ੍ਰਾਪਤੀ ਵਿੱਚ ਸਫਲ ਹੋਏ ਹਨ। ਜਿਸ ਨਾਟਕ ਵਿੱਚ ਰੂਪ ਲਾਲ ਦੇ ਸੰਵਾਦਾਂ ਰਾਹੀਂ ਇੱਕ ਪਾਸੇ ਅਦਾਲਤ ਅਤੇ ਦੂਜੇ ਪਾਸੇ ਪ੍ਰੋਫੈਸਰ ਦੀ ਗੱਲਬਾਤ ਰਾਹੀਂ ਕਾਲਜ ਦੇ ਕਲਾਸਰੂਮ ਦਾ ਮਾਹੌਲ ਸਿਰਜਣ ਦਾ ਯਤਨ ਕੀਤਾ ਗਿਆ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਰੰਗ ਸੰਕੇਤ। ਨਾਟਕ ਵਿੱਚ ਨਾਟਕਕਾਰ ਦੁਆਰਾ ਦਿੱਤੇ ਰੰਗ ਸੰਕੇਤਾਂ ਦੀ ਮਦਦ ਨਾਲ ਪਾਤਰ ਕਾਰਜ ਕਰਦੇ ਹਨ, ਭਾਵ ਆਪਣਾ ਰੋਲ ਅਦਾ ਕਰਦੇ ਹਨ। ਰੰਗਮੰਚ, ਪੋਸ਼ਾਕ ਪਾਤਰਾਂ ਦੀ, ਪਾਤਰਾਂ ਦੀ ਉਮਰ ਆਦਿ ਨਾਲ ਸੰਬੰਧਿਤ ਨਿਰਦੇਸ਼ ਵੀ ਦਿੱਤੇ ਗਏ ਹਨ। ਇਹ ਰੰਗ ਨਿਰਦੇਸ਼ਕ ਜਿਹੜੇ ਹਨ ਇਹ ਨਾਟਕ ਨੂੰ ਸਫਲ ਮੰਚਨ ਕਰਨ ਦੇ ਵਿੱਚ ਸਹਾਈ ਸਿੱਧ ਹੁੰਦੇ ਹਨ। ਆਤਮਜੀਤ ਨੇ ਹਰ ਦ੍ਰਿਸ਼ ਵਿੱਚ ਅਦਾਕਾਰੀ ਦੇ ਢੁਕਵੇਂ ਰੰਗ ਦਿੱਤੇ ਹਨ, ਜਿਵੇਂ ਰੁੱਖ ਨੂੰ ਪਾਣੀ ਦੇਣਾ, ਸਲੀਮ ਦਾ ਛਾਬੜਾ ਲੈ ਕੇ ਆਵਾਜ਼ਾਂ ਮਾਰਨਾ, ਅਦਾਲਤ ਵਿੱਚ ਜੱਜ ਨੂੰ ਸੰਬੋਧਿਤ ਹੋਣਾ, ਜੱਜ ਦਾ ਫੈਸਲਾ ਸੁਣਾਉਣਾ, ਪ੍ਰੋਫੈਸਰ ਦਾ ਕਲਾਸ ਵਿੱਚ ਪੜ੍ਹਾਉਣਾ, ਬੀਰੀ ਦਾ ਫਰਾਕ ਪਾ ਕੇ ਛੋਟੀ ਬੱਚੀ ਦੇ ਰੂਪ ਵਿੱਚ ਆਗਮਨ ਹੋਣਾ, ਆਪਣੇ ਬਾਪੂ ਨਾਲ ਗੱਲਬਾਤ ਕਰਨਾ ਅਤੇ ਬੀਰੀ ਦੀ ਸਹੇਲੀ ਸਲਮਾ ਬਾਰੇ ਗੱਲਬਾਤ ਕਰਦਿਆਂ ਬਾਪੂ ਦਾ ਭਾਵੁਕ ਹੋਣਾ, ਜਾਂ ਫਿਰ ਉਸਦੇ ਪਤੀ ਫਰੀਦ ਨੂੰ ਤਾਕੀਦ ਕਰਨਾ ਕਿ ਉਹ ਸਲਮਾ ਦਾ ਧਿਆਨ ਰੱਖੇ।
ਤੇ ਜਾਂ ਅੰਤ ਦੇ ਵਿੱਚ ਬੇਹੱਦ ਭਾਵੁਕ ਡਾਇਲੋਗ ਹੈ, ਜਦੋਂ ਉਹ ਕਹਿ ਰਿਹਾ ਹੈ ਕਿ ਕਿਉਂਕਿ ਮੈਂ ਇਸ ਟਾਈਮ ਖਾਲੀ ਹੱਥ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ। ਸੋ ਆਪਣੇ ਉਹ ਤਾਕੀਦ ਕਰਦਾ ਹੈ ਕਿ ਹੋਰ ਤਾਂ ਕੁਝ ਨਹੀਂ ਹੈ, ਪਰ ਉਸ ਬੱਚੀ ਦੇ ਸਿਰ ਦੇ ਉੱਤੇ ਆਪਣਾ ਹੱਥ ਅਸ਼ੀਰਵਾਦ ਸਰੂਪ ਰੱਖਣ ਦੇ ਲਈ ਕਹਿ ਰਿਹਾ ਹੈ ਕਿ ਮੇਰੇ ਹੱਥ ਵੱਢ ਕੇ ਲੈ ਜਾ ਤੇ ਉਸ ਦੇ ਸਿਰ ਦੇ ਉੱਤੇ ਪਿਆਰ ਦੇ ਦੇਣਾ। ਇਹ ਸਭ ਤੋਂ ਭਾਵੁਕ ਡਾਇਲੋਗ ਹਨ। ਇਹ ਸਾਰੇ ਡਾਇਲੋਗ ਜਿਹੜੇ ਹਨ, ਉਹ ਨਾਟਕ ਨੂੰ ਬੜਾ ਕੁਦਰਤੀ ਤੇ ਭਾਵੁਕ ਰੰਗਣ ਦਿੰਦੇ ਹਨ। ਹੌਲੀ ਹੌਲੀ ਇੱਧਰ ਉੱਧਰ ਵੇਖਣਾ, ਕਮਜ਼ੋਰ ਆਵਾਜ਼ ਦੇ ਵਿੱਚ ਰੁਕੀ ਹੋਈ ਜਾਂ ਨਿਰਾਸ਼ ਤੇ ਮਾਯੂਸ ਸੁਰ ਵਿੱਚ ਪਾਤਰਾਂ ਦੀ ਜਿਹੜੀ ਪੇਸ਼ਕਾਰੀ ਹੈ, ਉਹ ਬੇਹੱਦ ਸੰਕੇਤਕ ਹੈ, ਪ੍ਰਤੀਕਾਤਮਕ ਰੂਪ ਵਿੱਚ ਹੈ ਤੇ ਇਹਨਾਂ ਰੰਗ ਸੰਕੇਤਾਂ ਕਾਰਨ ਹੀ ਨਾਟਕ ਜੋ ਹੈ ਸਫਲ ਅਦਾਕਾਰੀ ਦੇ ਯੋਗ ਬਣ ਸਕਿਆ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਧੁਨੀ ਅਤੇ ਰੋਸ਼ਨੀ ਯੋਜਨਾ। ਰੰਗਮੰਚ ਉੱਤੇ ਨਾਟਕ ਦੇ ਦੂਜੇ ਤੱਤਾਂ ਵਾਂਗ ਆਵਾਜ਼ ਅਤੇ ਰੋਸ਼ਨੀ ਸਕੀਮ ਦਾ ਵੀ ਬਹੁਤ ਮਹੱਤਵਪੂਰਨ ਸਥਾਨ ਹੁੰਦਾ ਹੈ, ਕਿਉਂਕਿ ਨਾਟਕ ਦੇ ਵਿੱਚ ਰੋਸ਼ਨੀ ਦਾ ਬਹੁਤ ਮਹੱਤਵ ਹੁੰਦਾ ਹੈ। ਜੋ ਪਾਤਰ ਬੋਲ ਰਿਹਾ ਹੈ, ਜੋ ਪਾਤਰ ਜੋ ਹੈ ਕੇਂਦਰ ਵਿੱਚ ਰੱਖਿਆ ਜਾਣਾ ਹੁੰਦਾ ਹੈ, ਉਸ ਨੂੰ ਉਸ ਦੇ ਉੱਤੇ ਰੋਸ਼ਨੀ ਭਾਵ ਫੋਕਸ ਕਰਕੇ ਦਰਸ਼ਕਾਂ ਦੇ ਅੱਗੇ ਹਾਈਲਾਈਟ ਕੀਤਾ ਜਾਂਦਾ ਹੈ। ਇਹਨਾਂ ਦੇ ਸਹੀ ਸੁਮੇਲ ਨਾਲ ਰੰਗਾਂ ਦੀ ਪੇਸ਼ਕਾਰੀ ਪ੍ਰਭਾਵਸ਼ਾਲੀ ਬਣ ਜਾਂਦੀ ਹੈ। ਆਤਮਜੀਤ ਨੇ ਇਸ ਨਾਟਕ ਵਿੱਚ ਧੁਨੀ ਅਤੇ ਰੋਸ਼ਨੀ ਦੀ ਬਹੁਤ ਵਧੀਆ ਵਰਤੋਂ ਕੀਤੀ ਹੈ। ਸਰੋਤਿਆਂ ਨੂੰ ਅਸਲੀਅਤ ਦਾ ਅਹਿਸਾਸ ਦੇਣ ਦਾ ਕੰਮ ਧੁਨੀ ਸੰਕੇਤਾਂ ਰਾਹੀਂ ਕੀਤਾ ਜਾਂਦਾ ਹੈ। ਸਟੇਜ ਉੱਤੇ ਜਿਸ ਸਮੱਗਰੀ ਨੂੰ ਦਿਖਾਉਣਾ ਸੰਭਵ ਨਹੀਂ ਹੁੰਦਾ, ਉਸ ਲਈ ਰਿਕਾਰਡ ਕੀਤੀਆਂ ਆਵਾਜ਼ਾਂ ਦੀ ਮਦਦ ਲੈਣੀ ਪੈਂਦੀ ਹੈ। ਇਸ ਤਰ੍ਹਾਂ ਨਾਟਕ ਵਿੱਚ ਮਾਹੌਲ ਸਿਰਜਣ ਦੇ ਲਈ ਧੁਨੀ ਵਿਉਂਤ ਤੇ ਢੁਕਵੇਂ ਸੰਕੇਤ ਜ਼ਰੂਰੀ ਹੁੰਦੇ ਹਨ, ਜੋ ਕਿ ਇਸ ਨਾਟਕ ਦੇ ਵਿੱਚ ਮੌਜੂਦ ਹਨ, ਕਿਉਂਕਿ ਧੁਨੀ ਅਤੇ ਰੋਸ਼ਨੀ ਯੋਜਨਾ ਦੇ ਨਾਲ ਨਾਟਕਕਾਰ ਜਾਂ ਨਿਰਦੇਸ਼ਕ ਜੋ ਹੈ ਉਹ ਆਪਣੇ ਦਰਸ਼ਕਾਂ ਨੂੰ ਬੰਨ੍ਹਣ ਦੇ ਵਿੱਚ ਕਾਫੀ ਕਾਰਗਰ ਸਾਬਤ ਹੁੰਦਾ ਹੈ। ਰੰਗਾਂ ਦੀ ਪੇਸ਼ਕਾਰੀ ਸਮੇਂ ਅਤੇ ਸਥਾਨਾਂ ਨੂੰ ਰੋਸ਼ਨੀ ਰਾਹੀਂ ਸਪਸ਼ਟ ਰੂਪ ਦੇ ਵਿੱਚ ਦਿਖਾਇਆ ਗਿਆ ਹੈ ਇਸ ਨਾਟਕ ਦੇ ਵਿੱਚ। ਨਾਟਕ ਵਿੱਚ ਮੰਚਨ ਦੇ ਦ੍ਰਿਸ਼ਟੀਕੋਣ ਤੋਂ ਅਤੇ ਨਾਟਕ ਦੇ ਪ੍ਰਭਾਵ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਨਾਟਕਕਾਰ ਦੁਆਰਾ ਰੋਸ਼ਨੀ ਸੰਬੰਧੀ ਢੁਕਵੇਂ ਸੰਕੇਤ ਹਰ ਦ੍ਰਿਸ਼ ਦੇ ਵਿੱਚ ਦਿੱਤੇ ਗਏ ਹਨ, ਜਿਹੜੇ ਨਾਟਕਕਾਰ ਦੁਆਰਾ ਰਚੀ ਇਸ ਨਾਟਕੀ ਰਚਨਾ ਨੂੰ ਨਾਟਕ ਸਟੇਜ ਦੇ ਉੱਤੇ ਮੰਚਨ ਕਰਨ ਸਮੇਂ ਨਿਰਦੇਸ਼ਕ ਦੇ ਲਈ ਕਾਫੀ ਸਹਾਈ ਸਿੱਧ ਹੁੰਦੇ ਹਨ। ਫਿਰ ਆ ਜਾਂਦਾ ਹੈ ਗੀਤ ਅਤੇ ਸੰਗੀਤ। ਨਾਟਕ ਦੀ ਪੇਸ਼ਕਾਰੀ ਦੌਰਾਨ ਸੰਗੀਤ ਦਾ ਮਹੱਤਵ ਵੀ ਕਾਫੀ ਹੁੰਦਾ ਹੈ। ਨਾਟਕ ਵਿੱਚ ਸੰਗੀਤ ਦੇ ਉਦੇਸ਼ ਅਤੇ ਪ੍ਰਭਾਵ ਦੀ ਵਿਆਖਿਆ ਕਰਦੇ ਹੋਏ ਨੇਮੀ ਚੰਦ ਜੈਨ ਲਿਖਦੇ ਹਨ ਕਿ ਸੰਗੀਤ ਦਾ ਉਦੇਸ਼ ਸਿਰਫ ਕੁਝ ਯਥਾਰਥਵਾਦੀ ਪ੍ਰਭਾਵ ਪੇਸ਼ ਕਰਨਾ ਜਾਂ ਗੀਤਾਂ ਲਈ ਧੁਨਾਂ ਬਣਾਉਣਾ ਹੀ ਨਹੀਂ ਸੀ, ਸਗੋਂ ਨਾਟਕ ਦੇ ਤਾਲਮੇਲ ਵਾਲੇ ਸਮੁੱਚੇ ਪ੍ਰਭਾਵ ਨੂੰ ਵਧੇਰੇ ਤੀਬਰ ਅਤੇ ਸੰਘਣਾ ਬਣਾਉਣਾ ਵੀ ਹੁੰਦਾ ਹੈ।
ਨੇਮੀ ਚੰਦ ਜੈਨ ਇਹ ਆਪਣਾ ਜੋ ਵਿਚਾਰ ਹੈ, ਇਹ ਰੰਗ ਦਰਸ਼ਨ ਦੇ ਵਿੱਚ ਲਿਖਦੇ ਹਨ। ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਵਿੱਚ ਆਤਮਜੀਤ ਨੇ ਸਮੇਂ ਅਤੇ ਸਥਾਨ ਦੇ ਸਮੇਂ, ਸਥਾਨ, ਵਿਸ਼ੇ ਅਤੇ ਮਾਹੌਲ ਦਾ ਯਥਾਰਥਵਾਦੀ ਪ੍ਰਭਾਵ ਸਿਰਜਣ ਦੇ ਲਈ ਢੁਕਵੇਂ ਸਥਾਨਾਂ 'ਤੇ ਗੀਤ ਸੰਗੀਤ ਦੀ ਵਰਤੋਂ ਕੀਤੀ ਹੈ। ਨਾਟਕ ਵਿੱਚ ਦੇਸ਼ ਵੰਡ ਦੇ ਸਮੇਂ ਅਤੇ ਮਾਹੌਲ ਨੂੰ ਯਥਾਰਥਵਾਦੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਰ੍ਹਾਂ ਮਾਹੌਲ ਸਿਰਜਣ ਦੇ ਨਾਲ ਨਾਲ ਨਾਟਕ ਵਿੱਚ ਸਮੁੱਚੇ ਪ੍ਰਭਾਵ ਲਈ ਗੀਤ ਸੰਗੀਤ ਦੀ ਢੁਕਵੀਂ ਵਰਤੋਂ ਹੋਈ ਮਿਲਦੀ ਹੈ। ਫਿਰ ਆ ਜਾਂਦਾ ਹੈ ਸਟੇਜੀ ਸਮੱਗਰੀ, ਕਿਉਂਕਿ ਨਾਟਕ ਮੰਚਨ ਵਿੱਚ ਸਟੇਜ ਦੇ ਉੱਤੇ ਜੋ ਸਾਜੋ ਸਮਾਨ ਹੁੰਦਾ ਹੈ, ਸਮੱਗਰੀ ਹੁੰਦੀ ਹੈ ਜਾਂ ਪ੍ਰੋਪ ਜੋ ਅਸੀਂ ਯੂਜ਼ ਕਰਦੇ ਹਾਂ, ਉਹਨਾਂ ਦਾ ਵੀ ਕਾਫੀ ਮਹੱਤਵਪੂਰਨ ਸਥਾਨ ਹੁੰਦਾ ਹੈ। ਨਾਟਕਕਾਰ ਆਤਮਜੀਤ ਨੇ ਇਸ ਨਾਟਕ ਦੇ ਵਿੱਚ ਕਹਾਣੀ ਦੀ ਲੋੜ ਅਨੁਸਾਰ ਸਮੇਂ, ਸਥਾਨ ਅਤੇ ਮਾਹੌਲ ਅਨੁਸਾਰ ਜੋ ਹੈ ਉਸਨੂੰ ਯਥਾਰਥਕ ਰੰਗਤ ਦੇਣ ਦੇ ਲਈ ਉਹ ਪੂਰੀ ਜੋ ਹੈ ਸੁਚੇਤ ਢੰਗ ਦੇ ਨਾਲ ਵਰਤੋਂ ਕਰਦਾ ਹੈ। ਇਸ ਨਾਟਕ ਦੇ ਮੰਚਨ ਦੇ ਲਈ ਕਿਸੇ ਵੀ ਤਰ੍ਹਾਂ ਦੇ ਵਧੇਰੇ ਸਾਜੋ ਸਮਾਨ ਜਾਂ ਕਿਸੇ ਵੀ ਤਰ੍ਹਾਂ ਦੇ ਉਚੇਚ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਾਗਲਖਾਨੇ ਦੇ ਦ੍ਰਿਸ਼ ਨੂੰ ਦਰਸਾਉਣਾ ਹੈ ਅਤੇ ਜਿਸ ਨੂੰ ਦਰਸਾਉਣ ਦੇ ਲਈ ਮੰਚ ਦੇ ਉੱਤੇ ਰੱਸੀਆਂ ਦੀ ਸਹਾਇਤਾ ਦੇ ਨਾਲ ਵੀ ਇੱਕ ਕੈਬਿਨ ਬਣਾਇਆ ਜਾ ਸਕਦਾ ਹੈ। ਜੇਕਰ ਅਸੀਂ ਨਿਰਦੇਸ਼ਕ ਦੇ ਦ੍ਰਿਸ਼ਟੀਕੋਣ ਤੋਂ ਵੇਖੀਏ ਤਾਂ ਸਟੇਜਿੰਗ ਦੇ ਦ੍ਰਿਸ਼ਟੀਕੋਣ ਤੋਂ ਇਹ ਬਹੁਤ ਹੀ ਮਦਦਗਾਰ ਹੈ। ਜਦੋਂ ਕੋਈ ਵੀ ਨਾਟਕ ਮੰਚ 'ਤੇ ਖੇਡਿਆ ਜਾਂਦਾ ਹੈ ਤਾਂ ਨਾਟਕ ਨੂੰ ਰੋਚਕ ਬਣਾਉਣ ਦੇ ਲਈ ਝਾਕੀਆਂ ਬਣਾਉਣੀਆਂ ਬਹੁਤ ਜ਼ਰੂਰੀ ਹੁੰਦੀਆਂ ਹਨ, ਕਿਉਂਕਿ ਇੱਕੋ ਨਾਟਕ ਜਿਹੜਾ ਹੈ ਇੱਕੋ ਹੀ ਝਾਕੀ ਦੇ ਵਿੱਚ ਜੇਕਰ ਉਸਨੂੰ ਪੇਸ਼ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚ ਦਰਸ਼ਕ ਜਿਹੜੇ ਨੇ ਉਹ ਥੋੜ੍ਹਾ ਨੀਰਸ ਵੀ ਮਹਿਸੂਸ ਕਰ ਸਕਦੇ ਹਨ। ਸੋ ਉਸਨੂੰ ਵੰਨ ਸੁਵੰਨੇ ਦ੍ਰਿਸ਼ਾਂ ਦੇ ਵਿੱਚ ਵੰਡਿਆ ਜਾਣਾ ਜ਼ਰੂਰੀ ਹੁੰਦਾ ਹੈ। ਇਹੀ ਨਾਟਕ ਦੀ ਖਾਸੀਅਤ ਹੈ, ਕਿਉਂਕਿ ਜੇਕਰ ਇੱਕੋ ਹੀ ਦ੍ਰਿਸ਼ ਹੋਵੇਗਾ ਤਾਂ ਉਹ ਇਕਾਂਗੀ ਹੋ ਜਾਏਗੀ, ਇੱਕ ਅੰਗ, ਪਰ ਇਹ ਨਾਟਕ ਹੈ ਜਿਸ ਦੇ ਵਿੱਚ 6 ਅੰਕ ਹਨ। ਨਤੀਜੇ ਵਜੋਂ ਇਹ ਨਾਟਕ ਰੰਗਮੰਚ 'ਤੇ ਸਫਲਤਾਪੂਰਵਕ ਖੇਡਿਆ ਜਾਂਦਾ ਰਿਹਾ ਹੈ, ਜਿਸ ਵਿੱਚ ਕਿਸੇ ਵੀ ਨੁਕਤਾਚੀਨੀ ਦੀ ਕੋਈ ਸੰਭਾਵਨਾ ਜਾਂ ਗੁੰਜਾਇਸ਼ ਨਹੀਂ ਬਚਦੀ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਜੋ ਹੈ ਮੰਚਨ ਦੇ ਨਜ਼ਰੀਏ ਤੋਂ ਇੱਕ ਸਫਲ ਨਾਟਕ ਹੈ। ਨਾਟਕਕਾਰ ਦੁਆਰਾ ਬਾਕੀ ਨਾਟਕਾਂ ਵਾਂਗ ਸਫਲਤਾ ਸਹਿਤ ਭਾਰਤ ਅਤੇ ਬਾਹਰਲੇ ਮੁਲਕਾਂ ਵਿੱਚ ਸਟੇਜਾਂ ਉੱਤੇ ਖੇਡਿਆ ਜਾ ਚੁੱਕਾ ਹੈ। ਭਾਵ ਇਹ ਨਾਟਕ ਜੋ ਹੈ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਕੈਨੇਡਾ, ਪਾਕਿਸਤਾਨ ਸਮੇਤ ਸਮੁੱਚੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਔਰ ਖਾਸ ਕਰਕੇ ਯੂਥ ਫੈਸਟੀਵਲਸ ਦੇ ਵਿੱਚ ਖੇਡਿਆ ਗਿਆ। ਕੁੱਲ ਮਿਲਾ ਕੇ ਆਤਮਜੀਤ ਦੇ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਵਿੱਚ ਰੰਗਮੰਚ ਦੇ ਉਹ ਸਾਰੇ ਤੱਤ ਮੌਜੂਦ ਹਨ ਜੋ ਬਾਕੀ ਨਾਟਕਾਂ ਵਾਂਗ ਇਸ ਨੂੰ ਸਫਲਤਾ ਜਾਂ ਪ੍ਰਸਿੱਧੀ ਦਿਵਾਉਣ ਦੇ ਵਿੱਚ ਕਾਰਗਰ ਜਾਂ ਸਹਾਈ ਸਾਬਤ ਹੁੰਦੇ ਹਨ। ਆਤਮਜੀਤ ਆਪਣੀਆਂ ਨਾਟਕੀ ਰਚਨਾਵਾਂ ਨੂੰ ਦ੍ਰਿਸ਼ਾਂ ਰਾਹੀਂ ਪੇਸ਼ ਕਰਦਾ ਹੈ, ਜੋ ਕਿ ਉਹ ਵੱਡੀ ਖੂਬੀ ਹੈ। ਸੋ ਇਹ ਨਾਟਕ ਜੋ ਹੈ ਰਿਸ਼ਤਿਆਂ ਦਾ ਕੀ ਰੱਖੀਏ ਨਾਂ, ਆਤਮਜੀਤ ਦੁਆਰਾ ਲਿਖਿਆ ਗਿਆ ਇੱਕ ਬੇਹੱਦ ਮਹੱਤਵਪੂਰਨ ਅਤੇ ਭਾਵਪੂਰਤ ਨਾਟਕੀ ਰਚਨਾ ਹੈ ਔਰ ਜਿਸ ਨੂੰ ਬੜੇ ਹੀ ਸਫਲਤਾ ਸਹਿਤ ਨਾਟਕ ਸਟੇਜ ਦੇ ਉੱਤੇ ਪੇਸ਼ ਕੀਤਾ ਜਾ ਸਕਦਾ ਹੈ। ਸੋ ਰੰਗਮੰਚ ਦੇ ਦ੍ਰਿਸ਼ਟੀਕੋਣ ਤੋਂ ਇਹ ਬੇਹੱਦ ਸਾਰਥਕ ਰਚਨਾ ਹੈ। ਉਮੀਦ ਹੈ ਅੱਜ ਦੀ ਇਹ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਈ ਸਿੱਧ ਹੋਵੇਗੀ। ਸੋ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝੇ ਕਰਦੇ ਰਹਿਣਾ। ਮਿਲਾਂਗੇ ਅਗਲੀ ਰਚਨਾ ਲੈ ਕੇ, ਅਗਲੀ ਲੈਕਚਰ ਲੜੀ ਲੈ ਕੇ। ਤਦ ਤੱਕ ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਧੰਨਵਾਦ।